ਸਤਿ ਸ੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ, ਤੇ ਅੱਜ ਇੱਕ ਵੱਡੀ ਖਬਰ ਲੈ ਕੇ ਆਇਆ ਤੁਹਾਡੇ ਵਾਸਤੇ। ਤੁਸੀਂ O L X ਜਾਂ ਫਿਰ ਕੁਇਕਰ ਜਿਹੜੀਆਂ ਕਿ ਮਤਲਬ ਇਹ ਸਾਈਟਾਂ ਨੇ, ਇਹਨਾਂ ਦੇ ਉੱਪਰ ਕੋਈ ਸਮਾਨ ਖਰੀਦਣਾ ਹੋਵੇ ਤਾਂ ਕੀ ਮਤਲਬ ਕੀ ਕੁਝ ਖਰੀਦ ਸਕਦੇ ਹਾਂ ਆਪਾਂ, ਹਰੇਕ ਚੀਜ਼ ਦੀ ਡਿਟੇਲ ਇਹਨਾਂ ਸਾਈਟਾਂ ਦੇ ਉੱਪਰ ਪਈ ਹੁੰਦੀ ਹੈ। ਮਤਲਬ ਜਿਹੜੇ ਨੇ ਕੋਈ ਚੀਜ਼ ਖਰੀਦਣੀ ਹੈ, ਵੇਚਣੀ ਹੈ, ਉਹ ਬੰਦਾ ਇਹਨਾਂ ਚੀਜ਼ਾਂ ਦੇ ਉੱਪਰ ਕਾਰ ਲੈਣੀ, ਗੱਡੀ ਲੈਣੀ, ਸਕੂਟਰ, ਮੋਟਰਸਾਈਕਲ, ਫਰਿੱਜ, ਕਾਰ, ਜੋ ਮਤਲਬ ਇਹ ਵੀ ਜੋ ਵੀ ਸਮਾਨ ਹੈ। ਪਰ ਯੂਪੀ ਵਾਲਿਆਂ ਨੇ ਕਮਾਲ ਹੀ ਕਰਤੀ ਯਾਰ। ਯੂਪੀ ਦੇ ਵਿੱਚ ਹੁਣ ਕੀ ਹੋ ਰਿਹਾ, ਹੁਣ O L X ਤੇ ਕੁਇਕਰ ਦੇ ਉੱਪਰ ਲੋਕ ਆਪਣੀਆਂ ਮਤਲਬ ਗਊਆਂ, ਆਪਣੀਆਂ ਮੱਝਾਂ ਇਹ ਵੇਚਣ ਲੱਗ ਗਏ। ਹੁਣ ਫੋਟੋ ਪਾ ਕੇ ਮੱਝ ਦੀ ਫੋਟੋ ਖਿੱਚ ਕੇ ਭੇਜ ਦਿੰਦੇ ਆ। ਯੂਪੀ ਦੇ ਵਿੱਚ ਯੋਗੀ ਸਰਕਾਰ ਹੈ, ਗੌ ਰਕਸ਼ਕ ਦਾ ਜਿਹੜੀ ਕਿ ਗਊ ਰੱਖਿਆ ਵਾਲੇ ਆ, ਮਤਲਬ ਇਹਨਾਂ ਦਾ ਡਰ O L X ਤੇ ਕੁਇਕਰ ਦੇ ਇਦਾਂ ਦੀਆਂ ਐਪ ਦੇ ਉੱਪਰ ਖੂਬ ਦੇਖਣ ਨੂੰ ਮਿਲ ਰਿਹਾ। ਮਤਲਬ ਲੋਕ ਡਰੇ ਬਹੁਤ ਪਏ ਆ। ਤੇ ਇਦਾਂ ਦਾ ਹੀ ਇੱਕ ਮਤਲਬ ਕਹਿ ਸਕਦੇ ਵੀ ਬੁੱਚੜਖਾਨੇ ਦੀ ਤਰ੍ਹਾਂ ਬੰਦ ਹੋ ਰਹੀ ਹੈ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਗਊ ਰੱਖਿਆ ਨੂੰ ਲੈ ਕੇ, ਗਾਵਾਂ ਹੋ ਗਈਆਂ, ਮੈਸਾਂ ਹੋ ਗਈਆਂ, ਇਹਨਾਂ ਦੀ ਵਿਕਰੀ ਜਿਹੜੀ ਉਹ ਵੱਧ ਗਈ ਇਹਨਾਂ ਸਾਈਟਾਂ ਦੇ ਉੱਪਰ, ਤੁਸੀਂ ਦੇਖ ਸਕਦੇ ਆ। ਯੋਗੀ ਸਰਕਾਰ ਨੇ ਆਂਦੇ ਹੀ ਪਹਿਲਾਂ ਗੌ ਗਊ ਰੱਖਿਆ ਨੂੰ ਲੈ ਕੇ ਨਾ ਮਤਲਬ ਕਾਫੀ ਸਖਤ ਕਾਨੂੰਨ ਤਾਂ ਨਹੀਂ ਖੈਰ ਬਣਾਇਆ, ਪਰ ਉਹ ਤੋਂ ਜ਼ਿਆਦਾ ਸਖਤੀ ਦਿਖਾਵਟੀ ਜਿਹੜੇ ਰਕਸ਼ਕ ਹੈ, ਜਿਹੜੇ ਮਤਲਬ ਜਿਹੜੇ ਤਾਂ ਅਸਲੀ ਆ ਉਹ ਤਾਂ ਸਮਝਦੇ ਆ ਨਾ ਗੱਲਾਂ ਨੂੰ। ਕਈ ਮੇਰੇ ਵਰਗੇ ਵੀ ਤੁਰੇ ਫਿਰਦੇ ਆ ਵਿੱਚ, ਉਹ ਬਿਨਾਂ ਵਜ੍ਹਾ ਹੀ ਪੁੱਛੇ ਪੁੱਛਦੇ ਹੈ ਨਹੀਂ ਕਿਸੇ ਨੂੰ ਵੀ ਕੌਣ ਕਿੱਥੇ ਲੈ ਕੇ ਚੱਲਿਆ ਗਊ ਮਾਤਾ ਨੂੰ, ਉਹ ਜਦੋਂ ਢਾਹ ਲੈਂਦੇ ਬੰਦੇ ਨੂੰ ਕੁੱਟਣ ਲਾਉਂਦੇ, ਮਾਰਨ ਲਾਉਂਦੇ। ਪਿੱਛੇ ਕਾਫੀ ਮਾਮਲੇ ਇੱਦਾਂ ਨਿਕਲ ਕੇ ਆਏ, ਲੋਕਾਂ ਨੂੰ ਡਰ ਬਣ ਗਿਆ। ਹੁਣ ਲੋਕ ਕਹਿੰਦੇ ਯਾਰ ਹੁਣ ਇਹਨਾਂ ਗਊਆਂ ਦਾ, ਇਹਨਾਂ ਮੈਸਾਂ ਦਾ ਅਸੀਂ ਹੁਣ ਕੀ ਕਰੀਏ, ਡਰ ਗਏ ਵਿਚਾਰੇ, ਹੁਣ ਕੀ ਕਰਨ। ਹੁਣ ਲੋਕਾਂ ਨੇ ਕੀ ਕਰਿਆ, ਇਹ ਮਤਲਬ ਆਪਣੀ ਹੁਣ ਇਹ ਗਊਆਂ ਨੂੰ ਵੇਚਣ ਵਾਸਤੇ ਉਹਨਾਂ ਨੇ O L X ਤੇ ਕੁਇਕਰ ਜੈਸੀ ਸਾਈਟਾਂ ਦੇ ਉੱਪਰ ਜਾਣਾ ਸ਼ੁਰੂ ਕਰਤਾ। ਕਿਉਂਕਿ ਆਹ ਜਿਹੜੇ ਰਕਸ਼ਕ ਜਿਹੇ ਜਿਹੜੇ ਨਕਲੀ ਬਣੇ ਫਿਰਦੇ ਵਿੱਚ ਕਈ, ਉਹ ਮਤਲਬ ਉਹੀ ਕੁੱਟੀ ਜਾਂਦੇ ਆਪਣੇ ਹੱਥਾਂ ਦੀ ਖਾਜ ਦੂਰ ਕਰੀ ਜਾਂਦੇ ਕੁੱਟ-ਕੁੱਟ ਕੇ ਲੋਕਾਂ ਨੂੰ, ਤਾਂ ਕਰਕੇ ਲੋਕ ਡਰੇ ਹੋਏ ਆ, ਤਾਂ ਕਰਕੇ ਇਹ ਸਾਰੀ ਚੀਜ਼ਾਂ ਹੋ ਰਹੀਆਂ। ਹੁਣ ਮੈਸਾਂ ਦੀਆਂ ਫੋਟੋਆਂ ਆਨਲਾਈਨ ਮਤਲਬ ਇਹ ਸਾਈਟਾਂ ਦੇ ਉੱਪਰ ਤੁਸੀਂ ਦੇਖ ਸਕਦੇ ਆ ਵੀ ਆਹ ਮੱਝ ਬਾਰਾਂ ਹਜ਼ਾਰ ਦੀ, ਆਹ ਗਊ ਤੁਹਾਨੂੰ ਮਿਲੂ ਪੰਦਰਾਂ ਹਜ਼ਾਰ ਦੀ। ਤੇ ਇਹਦੇ ਵਿੱਚ ਜਿਹੜਾ ਪਰਿਆਵਰਨ ਮੰਤਰੀ ਸੀ ਉਹਨੇ ਵੀ ਕਿਹਾ ਸੀ ਜਿਹੜੇ ਆਹ ਮਤਲਬ ਡੰਗਰਾਂ ਨੂੰ, ਜਾਨਵਰਾਂ ਨੂੰ ਕੱਟਦੇ ਆ, ਮਵੇਸ਼ੀਆਂ ਨੂੰ ਵੱਢਦੇ ਆ, ਇਹ ਮੁੱਖ ਬਾਜ਼ਾਰ ਚੋਂ ਹਟਾ ਕੇ ਫਾਰਮ ਜਾਂ ਖੇਤਾਂ ਦੇ ਵਿੱਚ ਕੀਤਾ ਜਾਊਗਾ ਇਹ ਕੰਮ। ਮਤਲਬ ਇਹ ਕਹਿ ਸਕਦੇ ਵੀ ਕਿਸੇ ਨਾ ਕਿਸੇ ਪਾਸੇ ਨੂੰ ਵੀ ਜਾਨਵਰਾਂ ਨਾਲ ਕਰੂਰਤਾ ਜਿਹੜੀ ਹੈ ਇਹਦੇ ਕਾਨੂੰਨ ਦਾ ਇੱਕ ਹਿੱਸਾ ਬਣ ਚੁੱਕੀ ਹੈ। ਤੇ ਹੁਣ ਇਹ ਦੇਖ ਲਓ ਵੀ ਇਹਨੂੰ ਦੇਖਦੇ ਹੋਏ ਸਾਰੇ ਲੋਕ ਵਿਚਾਰੇ ਆਪਣੇ ਆਪਣੇ ਕੰਮੀ ਲੱਗ ਗਏ, ਜਾਂ ਯੂਪੀ ਦੇ ਵਿੱਚ ਜਿਨ੍ਹਾਂ ਦੇ ਘਰੇ ਗਊਆਂ, ਉਹਨਾਂ ਨੇ ਨਾਲ ਇਹ ਵੀ ਲਿਖਤਾ ਭਾਈ ਹੋਮ ਡਿਲੀਵਰੀ ਫ੍ਰੀ ਆ, ਦੋ ਦਿਨ ਦੇ ਵਿੱਚ ਕਹਿੰਦੇ ਹੋਮ ਡਿਲੀਵਰੀ ਦੇ ਦਾਂਗੇ, ਤੁਸੀਂ ਜਿੱਥੇ ਗਾਂ ਕਹੋਗੇ ਉੱਥੇ ਭੇਜ ਦਾਂਗੇ। ਮਤਲਬ ਇਹ ਕਹਿ ਲਓ ਜੀ O L X ਤੇ ਕੁਇਕਰ ਵਰਗੀਆਂ ਸਾਈਟਾਂ ਦੇ ਉੱਪਰ ਹੁਣ ਤੁਹਾਨੂੰ ਜੇ ਮੱਝ ਖਰੀਦਣੀ ਹੈ, ਕਟਰੂ ਖਰੀਦਣਾ, ਬੱਚਾ ਖਰੀਦਣਾ ਹੈ ਜੀ, ਸੰਡਾ ਖਰੀਦਣਾ, ਹਰੇਕ ਚੀਜ਼ ਮਤਲਬ ਤੁਹਾਨੂੰ ਇਹਦੇ ਤੇ ਮਿਲ ਜੂਗੀ। ਇਹ ਇੱਕ ਵੱਡੀ ਖਬਰ ਜਿਹੜੀ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਇਆ ਮੈਂ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ ਹੈ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ, ਆ ਜਾਓ ਫਿਰ YouTube channel ਦੇ ਉੱਪਰ ਤੇ ਪਰਮਜੀਤ ਨੂੰ ਦੇ ਦਿਓ ਜਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।